ਵੀ ਉਦੇ ਅਸਤ ਤੱਕ ਰਾਜ ਹੋਏ, ਹੋਰ ਨਾ ਰਹਿਸੀ ਕੋਏ।
ਜੀ।
ਰਈਅਤ ਹੋਵੈ ਸਭ ਹੀ ਧਰਤੀ ਉੱਪਰ ਜੋਏ। ਸੱਚੇ ਸਾਹਿਬ ਦੇ ਰਾਜ ਵਿੱਚ ਸਤਜੁਗ ਹੋਸੀ ਆਨ। ਤਾਬਿਆ ਚੱਲੇ ਜੋ ਪੰਥ ਕੀ, ਖਾਏ ਨਾ ਜਮ ਕਾ ਬਾਣ।
ਅੱਛਾ।
ਉਦੇ ਕਹਿੰਦੇ ਆ ਵੀ ਜਿੱਥੋਂ ਸੂਰਜ ਚੜ੍ਹਦਾ ਹੈ। ਅਸਤ ਕਹਿੰਦੇ ਵੀ ਜਿੱਥੇ ਆ ਕੇ ਅਸਤ ਹੁੰਦਾ ਹੈ।
ਜੀ।
ਸੂਰਜ ਚੜ੍ਹਦਾ, ਜਿਵੇਂ ਇਹਦੇ ਸਾਇੰਸ ਦੇ ਹਿਸਾਬ ਨਾਲ ਸੂਰਜ ਦੀ ਪਹਿਲੀ ਕਿਰਨ ਪੈਂਦੀ ਹੈ ਨਿਊਜ਼ੀਲੈਂਡ ਤੇ।
ਜੀ।
ਨਿਊਜ਼ੀਲੈਂਡ ਦੇ ਵਿੱਚ ਸੂਰਜ ਸਭ ਤੋਂ ਪਹਿਲਾਂ ਚੜ੍ਹਦਾ ਹੈ।
ਬਿਲਕੁਲ।
ਤੇ ਅਸਤ ਹੁੰਦਾ ਜਿਵੇਂ, ਉਹ ਵੀ ਸਾਇੰਸ ਦੇ ਹਿਸਾਬ ਨਾਲ।
ਜੀ।
ਅਸਤ ਹੁੰਦਾ ਹੈ ਰਾਜਸਥਾਨ ਦੇ ਮਾਊਂਟ ਆਬੂ ਦੇ ਵਿੱਚ।
ਅੱਛਾ।
ਸਭ ਤੋਂ ਲਾਸਟ ਲੋਕ ਜਾਂਦੇ ਆ ਦਰਸ਼ਨ ਕਰਨ ਉੱਥੇ ਵੀ ਸੂਰਜ ਕਿਸ ਤਰ੍ਹਾਂ ਡੁੱਬਦਾ।
ਸੂਰਜ ਡੁੱਬਦਾ ਦੇਖਣ।
ਹਾਂਜੀ ਹਾਂ, ਸਾਰੀ ਦੁਨੀਆ 'ਚੋਂ ਲਾਸਟ ਤੇ ਸੂਰਜ ਉੱਥੇ ਡੁੱਬਦਾ ਹੈ।
ਜੀ।
ਉਹਦੇ ਵਿੱਚ ਹੁਣ ਤੁਸੀਂ ਸਾਰੀ ਧਰਤੀ ਲੈ ਲਓ, ਨਿਊਜ਼ੀਲੈਂਡ ਤੇ ਮਾਊਂਟ ਆਬੂ ਦੇ ਵਿੱਚ, ਉਦੇ ਤੋਂ ਲੈ ਕੇ, ਜਾਣੀ ਚੜ੍ਹਨ ਤੋਂ ਲੈ ਕੇ ਅਸਤ ਤੱਕ ਸਾਰੀ ਦੁਨੀਆ ਵਿੱਚ ਲੈ ਲਓ।
ਜੀ। ਜੀ।
ਤੇ ਵੀ ਉਦੇ ਤੋਂ ਲੈ ਕੇ ਅਸਤ ਤੱਕ ਰਾਜ ਖਾਲਸੇ ਦਾ ਹੋਏਗਾ, ਉਹ 'ਚ ਸਾਰੀ ਦੁਨੀਆ ਆ ਜਾਂਦੀ ਹੈ।
ਅੱਛਾ।